ਕਰੋ ਚੈੱਕ ਵਿਊ। ਆਹ ਜ਼ੀਰੋ ਲਾਈਨ ਬਾਰਡਰ ਆ ਤੇ ਉਹ ਜਿਹੜੀ ਵਾਈਟ ਪੱਟੀ ਵਾਲੀ ਲਾਈਨ ਹੈ ਨਾ, ਆਹ ਵਾਈਟ ਝੰਡਾ ਦਿਖਦਾ ਪਿਆ, ਇਹ ਸਾਂਝੀ ਲਾਈਨ ਆ। ਇੱਥੇ ਤੱਕ ਬੰਦਾ ਜਾ ਸਕਦਾ, ਇਹ ਤੋਂ ਪਾਰ ਨਹੀਂ ਜਾ ਸਕਦਾ। ਤੇ ਬਾਕੀ ਆ ਚੈੱਕ ਕਰੋ, ਇੱਕ ਇਹਨਾਂ ਨਾ ਮਤਲਬ ਬੋਤਲਾਂ ਲਾਈਆਂ ਇਹਦੇ ਤਾਰ ਦੇ ਵਿੱਚ, ਬਾਈ ਚਾਂਸ ਥੋੜ੍ਹਾ ਜਿਹਾ ਵੀ ਖੜਾਕ ਕਰੇ ਤੇ ਉਸੇ ਵੇਲੇ ਇਹਨਾਂ ਨੂੰ ਆਵਾਜ਼ ਚੱਲ ਜਾਂਦੀ ਹੈ, ਮਤਲਬ ਸਿਕਿਉਰਿਟੀ ਅਲਰਟ ਹੋ ਜਾਂਦੀ ਹੈ ਆਪਣੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ। ਤੁਸੀਂ ਜੁੜ ਚੁੱਕੇ ਹੋ ਸਾਡੇ ਚੈਨਲ ਤੇ ਤੇ ਬਣੇ ਰਹੋ ਐਂਡ ਤੱਕ। ਤੇ ਅੱਜ ਅਸੀਂ ਆਪਣੇ ਚੈਨਲ ਤੇ ਨਾ ਪਹਿਲਾ ਵਲੌਗ ਲੱਗੇ ਹਾਂ ਸ਼ੂਟ ਕਰਨ, ਤੇ ਜਦ ਪਹਿਲਾ ਵਲੌਗ ਸ਼ੂਟ ਕਰਨਾ ਵਾ, ਤੇ ਅਸੀਂ ਇੱਥੇ ਡੇਰਾ ਬਾਬਾ ਨਾਨਕ ਸਾਹਿਬ ਆਏ ਸੀਗੇ ਤੇ ਮੈਂ ਸੋਚਿਆ ਚੱਲ ਚੋਲਾ ਸਾਹਿਬ ਮੱਥਾ ਟੇਕਣ ਜਾਣਾ, ਨਾਲੇ ਆਪਾਂ ਦਰਸ਼ਨ ਕਰ ਆਉਂਦੇ, ਨਾਲੇ ਤੁਹਾਨੂੰ ਕਰਾਉਂਦੇ ਹਾਂ। ਤੇ ਫਿਰ ਅਸੀਂ ਕੋਰੀਡੋਰ ਵੇਖਣਾ ਸੀਗਾ ਤੇ ਕੋਰੀਡੋਰ ਦਾ ਵੀ ਵਲੌਗ ਆਪਣਾ ਮੇਨ ਦੋ ਤਿੰਨ ਪੁਆਇੰਟ ਹੋਣਗੇ, ਨਾਲੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਚੋਲਾ ਸਾਹਿਬ ਦਿਖਾਵਾਂਗੇ, ਨਾਲੇ ਕੋਰੀਡੋਰ ਦਿਖਾਵਾਂਗੇ ਤੇ ਨਾਲੇ ਉੱਥੇ ਇੱਕ ਜਿਹੜਾ ਮੇਨ ਦਰਬਾਰ ਸਾਹਿਬ ਬਣਿਆ ਵਾ ਉੱਥੇ ਜਾਵਾਂਗੇ। ਸੋ ਬਣੇ ਰਹੋ ਵਲੌਗ ਦੇ ਐਂਡ ਤੱਕ। ਤੇ ਪਹਿਲਾ ਵਲੌਗ ਆ, ਬਾਕੀ ਜਿਹੜਾ ਮੇਰਾ ਭੈਣ ਭਰਾ ਕੋਈ ਨਵਾਂ ਜੁੜੂਗਾ ਚੈਨਲ ਦੇ ਨਾਲ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਜੋ ਫਿਰ ਮਿਲਦੇ ਹਾਂ ਅੱਗੇ, ਬਣੇ ਰਹੋ ਐਂਡ ਤੱਕ। ਲੈ ਵੀ ਮਿੱਤਰਾ, ਅਸੀਂ ਤੇ ਕਰਤਾਰਪੁਰ ਸਾਹਿਬ ਕੋਰੀਡੋਰ ਵੇਖਣ ਆਏ ਸੀਗੇ ਤੇ ਮੈਂ ਤੇ ਨਾਲ ਆਪਣਾ ਮਾਸੀ ਦਾ ਮੁੰਡਾ ਸੀਗਾ, ਅਸੀਂ ਦੋਵੇਂ ਜਣੇ ਆਏ ਦੇਖਣ। ਤੇ ਬਾਕੀ ਦੇਖਦੇ ਕੀ ਮਾਹੌਲ ਚਾਲ ਆ। ਫਰੰਟ ਸਾਈਡ ਤੇ ਵੇਖਣੇ ਤੇ ਅਸੀਂ ਦੁਪਹਿਰੇ ਰੈਡੀ ਹੋਏ ਸੀਗੇ। ਦੁਪਹਿਰ ਦੇ ਟਾਈਮ ਰੈਡੀ ਹੋਣ ਤੋਂ ਬਾਅਦ ਗਰਮੀ ਬੜੀ ਹੋ ਗਈ ਫਿਰ, ਤੇ ਫਿਰ ਮੈਂ ਚੱਲ ਸੋਚਿਆ ਮੈਂ ਚੱਲ ਸ਼ਾਮੀ ਹੋ ਕੇ ਆਉਂਦਾ ਆ। ਤੇ ਹੁਣ ਤੁਹਾਨੂੰ ਦਿਖਾਉਂਦੇ ਵਿਊ ਤੇ ਚੈੱਕ ਕਰੋ ਮਾੜਾ ਜਿਹਾ। ਸ਼ਾਮ ਦਾ ਟਾਈਮ ਹੋ ਗਿਆ, ਵੈਸੇ ਸੂਰਜ ਇੱਧਰ ਲਹਿੰਦੇ ਵੱਲ ਨੂੰ ਚਲ ਗਿਆ ਤੇ ਤਾਂ ਕਰਕੇ ਥੋੜ੍ਹਾ ਫਰਕ ਆਉਂਦਾ ਪਿਆ ਆ।
ਉਹ ਦੂਜੀ ਸਾਈਡ ਗੇਟ ਦਿਖਦਾ ਪਿਆ ਉਹਨਾਂ ਦਾ, ਆਪਣੇ ਵਾਲਿਆਂ ਦਾ ਤੇ ਇੱਧਰ ਆ ਤੇ ਪਰ ਉਹਨਾਂ ਦਾ ਦੂਜੇ ਬੰਨੇ ਆ। ਆਹ ਬੰਦਾ ਆਪਣਾ ਨਾਲ। ਸਤਿ ਸ੍ਰੀ ਅਕਾਲ ਕਰ ਓਏ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ, ਤੇ ਉਧਰ ਦੂਜੀ ਸਾਈਡ ਗੇਟ ਦਿਖਦਾ ਪਿਆ, ਪਰ ਹੁਣ ਸੂਰਜ ਜਿਹੜਾ ਲਹਿੰਦੇ ਵੱਲ ਨੂੰ ਚੱਲ ਗਿਆ, ਉਹਦੇ ਕਰਕੇ ਥੋੜ੍ਹਾ ਲਾਈਟ ਦਾ ਫਰਕ ਆਉਣ ਡਿਆ। ਤੇ ਜੇ ਹੋ ਸਕਿਆ ਇੱਕ ਵਾਰੀ ਮਾਰਨਿੰਗ ਵੇਖ ਕੇ ਜਾਵਾਂਗੇ ਆਪਾਂ। ਕਰੋ ਚੈੱਕ ਵਿਊ। ਆਹ ਜ਼ੀਰੋ ਲਾਈਨ ਬਾਰਡਰ ਤੇ ਉਹ ਜਿਹੜੀ ਵਾਈਟ ਪੱਟੀ ਵਾਲੀ ਲਾਈਨ ਹੈ ਨਾ, ਆਹ ਵਾਈਟ ਝੰਡਾ ਦਿਖਦਾ ਪਿਆ, ਇਹ ਸਾਂਝੀ ਲਾਈਨ ਆ। ਇੱਥੇ ਤੱਕ ਬੰਦਾ ਜਾ ਸਕਦਾ, ਇਹ ਤੋਂ ਪਾਰ ਨਹੀਂ ਜਾ ਸਕਦਾ। ਤੇ ਬਾਕੀ ਆ ਚੈੱਕ ਕਰੋ, ਇੱਕ ਇਹਨਾਂ ਨਾ ਮਤਲਬ ਬੋਤਲਾਂ ਲਾਈਆਂ ਇਹਦੇ ਤਾਰ ਦੇ ਵਿੱਚ, ਬਾਈ ਚਾਂਸ ਥੋੜ੍ਹਾ ਜਿਹਾ ਵੀ ਖੜਾਕ ਕਰੇ ਤੇ ਉਸੇ ਵੇਲੇ ਇਹਨਾਂ ਨੂੰ ਆਵਾਜ਼ ਚੱਲ ਜਾਂਦੀ ਹੈ, ਮਤਲਬ ਸਿਕਿਉਰਿਟੀ ਅਲਰਟ ਹੋ ਜਾਂਦੀ ਹੈ ਆਪਣੀ। ਤੇ ਆਹ ਬ੍ਰਿਜ ਹੈ, ਬ੍ਰਿਜ ਦੇ ਨਾਲ ਹੀ ਦੂਜੀ ਸਾਈਡ ਇੱਥੋਂ ਦਿਖਦਾ ਹੈ ਜਿੱਧਰੋਂ ਆਪਣੀ ਟਰਾਂਸਪੋਰਟ ਜਾਂਦੀ ਹੈ ਦੂਜੇ ਬੰਨੇ ਨੂੰ, ਕਰਤਾਰਪੁਰ ਸਾਹਿਬ ਵੱਲ ਨੂੰ। ਪਹਿਲਾਂ ਦਿਖਦਾ ਹੁੰਦਾ ਸੀਗਾ ਗੁਰਦੁਆਰਾ ਸਾਹਿਬ, ਤੇ ਹੁਣ ਇਹ ਆ ਵੀ ਥੋੜ੍ਹੀ ਬੂਟੀ ਹੋ ਗਈ ਆ ਤੇ ਦਿਖਦਾ ਨਹੀਂ ਪਿਆ। ਸਿਰਫ ਉਹਨਾਂ ਦਾ ਜਿਹੜਾ ਮੇਨ ਦੀਵਾਰ ਆ, ਉੱਥੇ ਦਰਸ਼ਨੀ ਡਿਓਢੀ ਬਣੀ ਆ, ਉਹੀ ਦਿਖਦੀ ਆ। ਉਹ ਸਾਹਮਣੇ ਦਿਖਦੀ ਹੋਣੀ, ਚੈੱਕ ਕਰੋ। ਉਹਦਾ ਵਿਊ ਬਹੁਤ ਘੈਂਟ ਆ। ਇਹ ਹੈ ਕਿ ਮਤਲਬ ਇੱਥੇ ਆਉਣ ਤੋਂ ਬਾਅਦ ਜਿਹੜੀ ਫੀਲਿੰਗ ਹੈ ਬਿਲਕੁਲ ਹੀ ਅਲੱਗ ਆ ਵੀ। ਵਿਊ ਗੁਰੂਆ ਵੈਸੇ ਬਹੁਤ ਘੈਂਟ ਆਉਂਦਾ ਪਿਆ ਆ। ਉੱਪਰ ਦਿਖਦਾ, ਉੱਪਰ ਵਾਲੀ ਸਾਈਡ ਦਿਖਦਾ ਹੀ ਪਿਆ ਹੋਣਾ ਵਾ। ਆਹ ਜਿਹੜਾ ਵਾ ਇਹਨਾਂ ਦਾ ਮਤਲਬ ਗੇਟ ਵਾ, ਜੇ ਉੱਪਰ ਬ੍ਰਿਜ ਦੇ ਉੱਪਰ ਦੀ ਜਾਣਾ ਨਾ ਤੇ ਆਹ ਗੇਟ ਆ। ਬਾਕੀ ਕਰੋ ਚੈੱਕ ਵਿਊ ਇਹਨਾਂ ਦਾ ਬਈ। ਚੀਜ਼ਾਂ ਖਰੀਆਂ ਬਣਾਈਆਂ ਵੈਸੇ, ਜੇ ਸਰਕਾਰ ਨੇ ਪੈਸਾ ਲਾਇਆ ਤੇ ਪਤਾ ਲੱਗਦਾ ਕਿ ਹਾਂ ਕਿ ਚੀਜ਼ਾਂ ਬਣੀਆਂ ਪਈਆਂ ਵਾ। ਤੇ ਵਧੀਆ ਯਾਰ, ਮਾਹੌਲ ਵਧੀਆ। ਬਾਕੀ ਕੋਈ ਤੇ ਜੇ ਉੱਤੇ ਵੀ ਮਤਲਬ ਸਪੋਰਟ ਤੁਸੀਂ ਦਿਖਾਓਗੇ ਵਧੀਆ ਆਪਣੀ, ਹਨਾ, ਤੇ ਫਿਰ ਆਪਾਂ ਟਰਾਈ ਕਰਾਂਗੇ ਕਿ ਅੱਗੇ ਵੀਜ਼ਾ ਲੈ ਕੇ ਜਾਈਏ, ਜਥੇ ਦੇ ਨਾਲ ਘੁੰਮ ਫਿਰ ਕੇ ਆਵਾਂਗੇ, ਫਿਰ ਸਾਰਾ ਕੁਝ ਦਿਖਾਵਾਂਗੇ। ਤਾਂ ਮਤਲਬ ਇੱਧਰੋਂ ਆਪਾਂ ਆਏ ਸੀਗੇ ਇੱਧਰੋਂ, ਤੇ ਉਹ ਜਿਹੜਾ ਵਾ ਸਾਹਮਣੇ ਮਤਲਬ ਆਰਮੀ ਵਾਲਿਆਂ ਦੇ ਕੈਂਪ ਆ ਸਾਰੇ, ਤੇ ਇੱਧਰ ਪਿੱਛੇ ਆਪਣੇ ਆ ਸਿਕਿਉਰਿਟੀ ਪੋਸਟ ਆ ਜਿੱਥੇ ਟਰੈਕਟਰ ਜਾਂਦਾ ਪਿਆ। ਉੱਥੇ ਮਤਲਬ ਐਂਟਰ ਹੋਣ ਤੋਂ ਪਹਿਲਾਂ ਹੀ ਮਤਲਬ ਇੱਕ ਗੁਰਦੁਆਰਾ ਸਾਹਿਬ ਆਉਂਦਾ ਇੱਧਰ ਲੈਫਟ ਸਾਈਡ 'ਤੇ, ਮਤਲਬ ਉੱਥੇ ਅਸੀਂ ਸਾਰਾ ਕੁਝ ਆਪਣਾ ਮਤਲਬ ਡੱਕ ਸਕਦੇ ਹਾਂ, ਜਿਵੇਂ ਕੋਈ ਵਾਹਨ, ਕੋਈ ਗੱਡੀ, ਮੋਟਰਸਾਈਕਲ ਆਪਾਂ ਉੱਥੇ ਤੱਕ ਡੱਕ ਸਕਦੇ ਹਾਂ, ਫਿਰ ਅਸੀਂ ਇੱਥੇ ਤੱਕ ਆ ਸਕਦੇ ਹਾਂ। ਬਾਕੀ ਮਾਹੌਲ ਚੈੱਕ ਕਰੋ ਗੁਰੂਆ, ਆਹ ਬਿਲਕੁਲ ਜ਼ੀਰੋ ਲਾਈਨ ਬਾਰਡਰ ਆ, ਕਰੋ ਚੈੱਕ। ਸੰਗਤ ਆਉਂਦੀ ਹੈ, ਤੇਰੇ ਵਾਸਤੇ ਚਾਹੀਦਾ ਪੱਖਾ ਸਪੈਸ਼ਲ ਪਹਿਲਾਂ। ਚੱਲੀਏ ਹੁਣ ਫਿਰ, ਜਾਣਾ ਛਕਣਾ ਪ੍ਰਸ਼ਾਦਾ ਕਿ ਜਾਂ ਬਾਹਰੋਂ ਖਾਣਾ ਕੋ?
ਲਜ਼ੀਜ਼ ਚੀਜ਼ें ਖਾਏਂਗੇ।
ਮੈਂ ਦੱਸਣ ਡਿਆ ਸੀਗਾ ਕਿ ਸੰਗਤ ਨੂੰ ਕਿ ਮਤਲਬ ਆਉਂਦੇ ਸਾਈਡ ਆ ਜਿਹੜਾ ਗੁਰੂ ਘਰ ਆ, ਆਪਾਂ ਜਦੋਂ ਆਪਾਂ ਉਦੋਂ ਆਏ ਸੀ ਅੱਗੇ ਇੱਕ ਵਾਰੀ ਤੁਹਾਡੇ ਨਾਲ ਆਏ ਸੀ।
ਮੰਡੀ ਸਾਹਿਬ ਗੁਰਦੁਆਰਾ ਹੈ।
ਮੰਡੀ ਸਾਹਿਬ ਆ, ਠੀਕ ਹੈ, ਬੜਾ ਪੁਰਾਣਾ ਗੁਰਦੁਆਰਾ ਹਨਾ।
ਇਹ ਬੜੇ ਚਿਰ ਦੇ ਆ।
ਹੂੰ, ਆਪਾਂ ਉਦੋਂ ਆਉਂਦੇ ਹੁੰਦੇ ਸੀ ਤੇ ਉਦੋਂ ਮਤਲਬ ਇੱਦਾਂ ਨਹੀਂ ਸੀਗਾ ਪਹਿਲਾਂ, ਪਹਿਲਾਂ ਬਿਲਕੁਲ ਹੀ ਇੱਥੇ ਨਾਲ ਹੀ ਜਿਹੜੀ ਜਿਹੜੀ ਉਹ ਅੰਦਰ ਵਾਲੀ ਤਾਰ ਆ ਨਾ, ਉਹ ਤੋਂ ਥੋੜ੍ਹਾ ਜਿਹਾ ਪਿੱਛੇ ਉੱਚੀ ਚੜ੍ਹਾਈ, ਕੱਚਾ ਸੀਗਾ ਥੋੜ੍ਹਾ ਜਿਹਾ, ਤੇ ਜਾਂ ਰੁੱਖ ਬੜੇ ਸੀਗੇ।
ਪਹਿਲਾਂ ਇਦਾਂ ਹੀ ਨਾ, ਪਹਿਲਾਂ ਪਹਿਲਾਂ ਇਹ ਨਾ ਕਿ ਪਹਿਲਾਂ ਰੁੱਖ ਰੱਖ ਬੜੇ ਸੀਗੇ, ਹੁਣ ਆਹ ਕੋਰੀਡੋਰ ਬਣਨ ਕਰਕੇ ਰੋਡ ਵੱਡਾ ਇਹ ਬੰਦ ਹੋ ਗਿਆ।
ਹਾਂ, ਮੰਡੀ ਸਾਹਿਬ ਤੇ ਜਿਹੜਾ ਮੇਨ ਅੰਦਰ ਦਰਬਾਰ ਆ, ਉਹ ਸ਼ਹਿਰ ਦੇ ਅੰਦਰ ਆ ਨਾ ਚੋਲਾ ਸਾਹਿਬ।
ਚੋਲਾ ਸਾਹਿਬ ਅੰਦਰ ਆ, ਜਿਹੜਾ ਦਰਬਾਰ ਸਾਹਿਬ ਨਵਾਂ ਹੁਣ ਫੇਰ ਤਿਆਰ ਕੀਤਾ ਸ਼ੁਰੂ ਤੋਂ, ਉਹ ਵੀ ਵਿਖਾਉਣੇ ਤੁਹਾਨੂੰ।
ਹਾਂ, ਆਹ ਦਿਖਾਊਗਾ ਮੁੰਡਾ, ਪਿੰਡ ਦਾ ਡੇਰੇ ਦੇ ਨਾਲ ਹੀ ਆ ਬਿਲਕੁਲ। ਤੇ ਆਹ ਗੁਰਦੁਆਰਾ ਸਾਹਿਬ ਕਹਿੰਦਾ ਸੀਗਾ ਮੈਂ, ਮਤਲਬ ਮੰਡੀ ਸਾਹਿਬ ਗੁਰਦੁਆਰਾ।
ਮੰਡੀ ਸਾਹਿਬ
ਜਦੋਂ ਆਪਾਂ ਐਂਟਰ ਕਰੀਦਾ ਨਾ ਕੋਰੀਡੋਰ ਨੂੰ, ਤੇ ਕੋਰੀਡੋਰ ਵਾਲੀ ਜਿਹੜੀ ਆ ਉਹ ਐਮਬੈਸੀ ਆ, ਉੱਪਰ ਝੰਡਾ ਦਿਖਦਾ ਹੋਣਾ ਤੁਹਾਨੂੰ, ਉਹ ਲੰਬਾ ਜਿਹਾ ਪਾਈਪ ਜਿਹੜਾ ਲੱਗਿਆ, ਤੇ ਉਹਦੇ ਨਾਲ ਹੀ ਬਿਲਕੁਲ ਲੈਫਟ ਸਾਈਡ ਤੇ ਜਿਹੜਾ ਵਾ ਉਹ ਮਤਲਬ ਗੁਰਦੁਆਰਾ ਸਾਹਿਬ ਆ।
ਆ ਚਿੜੀਆਂ ਵੀ ਇੰਨੀਆਂ
ਤੇ ਰੁਕੋ ਇੱਥੇ, ਦਰਸ਼ਨ ਕਰੋ, ਲੰਗਰ ਚੌਵੀ ਘੰਟੇ ਚਾਲੂ ਹੁੰਦਾ। ਬਾਕੀ ਕੋਈ ਨਹੀਂ, ਮਿਲਦੇ ਆ ਤੁਹਾਨੂੰ ਅੰਦਰ ਚੋਲਾ ਸਾਹਿਬ ਗੁਰਦੁਆਰਾ ਜਿਹੜਾ, ਉੱਥੇ ਜਾ ਕੇ ਮਿਲਦੇ ਆ, ਕੋਈ ਚੱਕਰ ਨਹੀਂ। ਲੈ ਵੀ ਮਿੱਤਰਾ, ਪ੍ਰਸ਼ਾਦ ਮਿਲ ਗਿਆ ਸਾਨੂੰ ਚੂਰੀ ਦਾ ਇੱਥੋਂ, ਤੇ ਘੈਂਟ ਮਾਹੌਲ ਬਣ ਗਿਆ। ਤੇ ਤੇ ਆਹ ਜਿਹੜਾ ਇੱਥੇ ਬੋਰਡ ਵਾ ਨਾ, ਬਹੁਤ ਪੁਰਾਣਾ, ਬਹੁਤ ਜ਼ਿਆਦਾ ਪੁਰਾਣਾ ਬੋਰਡ ਆ। ਜੜ੍ਹਾਂ ਦੇਖੋ ਇਹ ਥੱਲੇ ਤੱਕ ਲੱਗਦੀਆਂ ਪਈਆਂ। ਚੱਲੀਏ ਫਿਰ ਮਿੱਤਰਾ। ਤੇ ਮੈਂ ਇਹਦੀ ਗੱਲ ਕਰਦਾ ਪਿਆ ਜਿਹੜੀ ਮਤਲਬ ਇੱਧਰ ਵਾਲੀ ਐਮਬੈਸੀ ਹੈ ਨਾ, ਇੱਥੋਂ ਸਿੱਧਾ ਹੀ ਮਤਲਬ ਆਹ ਜਿਹੜਾ ਮੇਨ ਦਰਵਾਜ਼ਾ ਦਿਖਦਾ ਪਿਆ, ਤੇ ਇਹਦੇ ਨਾਲ ਹੀ ਲੈਫਟ ਸਾਈਡ ਤੇ ਗੁਰਦੁਆਰਾ ਸਾਹਿਬ ਆ। ਉਹਦੇ ਬਾਹਰ-ਬਾਹਰ ਜਿਹੜਾ ਵਾ ਉੱਥੇ ਆਪਾਂ ਮਤਲਬ ਪਾਰਕਿੰਗ ਆ, ਆਪਾਂ ਕੋਈ ਵੀ ਚੀਜ਼ ਆਪਾਂ ਉੱਥੇ ਪਾਰਕ ਕਰ ਸਕਦੇ ਹਾਂ। ਜਿੱਦਾਂ ਵੀ ਆ, ਜੇ ਭਰਾਵਾਂ ਨੂੰ ਵਲੌਗ ਵਧੀਆ ਲੱਗਾ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਬਾਕੀ ਆਪਾਂ ਚੋਲਾ ਸਾਹਿਬ ਵੀ ਜਾਣਾ ਅਜੇ, ਤੇ ਜੇ ਹੋ ਸਕਿਆ ਤਾਂ ਤੁਹਾਨੂੰ ਪੂਰਾ ਵਿਊ ਦਿਖਾਉਂਦੇ ਆ ਗੁਰੂ ਨਾਨਕ ਸਾਹਿਬ ਦਾ। ਚੋਲਾ ਸਾਹਿਬ ਜਿਹੜਾ ਉੱਥੇ ਪਿਆ, ਜਿਹੜਾ ਉਹ ਪਾਉਂਦੇ ਰਹੇ ਆ, ਮਤਲਬ ਉਹ ਗੁਰਦੁਆਰਾ ਜਿਹੜਾ ਸ਼ਹਿਰ ਦੇ ਵਿੱਚ ਵਾ। ਤੇ ਟਰਾਈ ਕਰਾਂਗੇ ਆਪਣੇ ਵੱਲੋਂ ਕਿ ਬੈਸਟ ਹੀ ਮਤਲਬ ਦਿਖਾਈਏ ਤੁਹਾਨੂੰ ਜੋ ਵੀ ਆ। ਤੇ ਇਹ ਗੱਲ ਇੱਦਾਂ ਹੈ ਕਿ ਮੈਂ ਅੱਜ ਵਲੌਗ ਤੇ ਪਹਿਲਾਂ ਸ਼ੂਟ ਕਰਨ ਡਿਆ, ਪਰ ਮੈਂ ਸੋਚਿਆ ਕਿ ਮਤਲਬ ਜੇ ਪਹਿਲਾਂ ਵੀ ਆ ਤੇ ਮੈਂ ਆਪਣੇ ਪਿੰਡ ਨਹੀਂ ਸੀਗਾ ਹੈਗਾ, ਤੇ ਸੋਚਿਆ ਚੱਲ ਪਹਿਲਾਂ ਜਿਹੜਾ ਵਾ ਆਪਾਂ ਗੁਰੂ ਘਰ ਤੋਂ ਸ਼ੁਰੂ ਕਰਦੇ ਹਾਂ, ਹੈ ਨਾ। ਤੇ ਮੈਂ ਦੁਪਹਿਰਾਂ ਦਾ ਘਰੋਂ ਨਿਕਲਿਆ ਤੇ ਮੈਂ ਸੋਚਿਆ ਚੱਲ ਠੰਡੇ ਹੋ ਜਾਂਦਾ ਹੈ ਨਾ, ਥੋੜ੍ਹਾ ਮੌਸਮ ਵਧੀਆ ਹੋ ਜਾਊਗਾ ਤੇ ਫਿਰ ਜਾਂਦਾ ਆ। ਤੇ ਸਿਰਫ ਆਹ ਰੀਜਨ ਹੀ ਮੇਰਾ ਸ਼ਾਮ ਦੇ ਟਾਈਮ ਆਉਂਦਾ, ਨਹੀਂ ਤਾਂ ਦਿਨੇ ਵੀ ਆ ਸਕਦਾ ਸੀ। ਤੇ ਮੈਂ ਹੁਣ ਸ਼ਾਮੀ ਆਇਆ ਤੇ ਚਲੋ ਸੂਰਜ ਜਿਹੜਾ ਲਹਿੰਦੇ ਵੱਲ ਚੱਲ ਗਿਆ, ਉੱਥੋਂ ਉਹੋ ਜਿਹਾ ਪ੍ਰੋਪਰ ਦਿਖਿਆ ਨਹੀਂ। ਤੇ ਟਰਾਈ ਕਰੂੰਗਾ ਜੇ ਸਵੇਰੇ ਟਾਈਮ ਲੱਗਾ ਤੇ ਇੱਕ ਵਾਰ ਮੈਂ ਸਵੇਰੇ ਆ ਜਾਊਂਗਾ। ਤੇ ਹੁਣ ਮੈਂ ਚੋਲਾ ਸਾਹਿਬ ਮੱਥਾ ਟੇਕਣ ਚੱਲਿਆ ਤੇ ਮੈਂ ਦਰਸ਼ਨ ਕਰਾਉਣਾ ਜਿੱਦਾਂ ਵੀ ਹੋ ਸਕਿਆ, ਤੇ ਅੰਦਰੋਂ ਪੂਰਾ ਦਰਬਾਰ ਦਿਖਾਉਂਦੇ ਤੁਹਾਨੂੰ। ਦਰਬਾਰ ਬਹੁਤ ਸੋਹਣਾ ਬਣਿਆ ਉੱਥੇ। ਆ ਜਾਓ ਫਿਰ ਮਿਲਦੇ ਹਾਂ ਉੱਥੇ ਜਾ ਕੇ।
ਤੇ ਮੈਂ ਪਤਾ ਨਹੀਂ।
ਸੂਕੇ ਦਾਸ ਹਰਿਆ ਰਹਾਉ। ਮੂਲ ਫਾਗਣ ਚਾਲੈ ਹਮ ਦੇਖਾ ਤਹ ਗੁਰ ਪੀਰ ਦੇ। ਮਨ ਪ੍ਰੀਤ ਲਾਗੀ ਸਮੂਲ ਬਿਨਾ ਹਰ ਵਿਸਰਤ ਤੇਰੀ ਗੁਣ ਗਲਿਆਲ ਰਹਾਉ। ਨਾਮ ਜਤੀ ਸਤੀ ਨਹੀਂ ਬਣਿਆ, ਮੂਲ ਪੁਨ ਦਾ ਜਨਮ ਪਿਆ। ਭਗਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵਿਸਰਿਆ। ਆਸਾ ਮਹੱਲਾ ਪੰਜਵਾਂ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਦੁਖ ਨ ਮਰਨ ਕੀ।
ਮੈਂ ਤਾਂ ਮੈਂ ਤਾਂ ਮੈਂ ਤਾਂ ਬਣਾਈ
ਦੇਖੋ ਸੰਗਤ ਜੀ, ਇੱਥੇ ਖੂਹ ਆ ਦੋ, ਮਤਲਬ ਟਿੰਡਾਂ ਵਾਲਾ ਜਿਹੜਾ ਖੂਹ ਹੁੰਦਾ ਨਾ, ਉਹ ਇੱਥੇ ਮੇਨ ਦਰਬਾਰ ਸਾਹਿਬ ਦੇ ਵਿੱਚ ਆ। ਕਰੋ ਚੈੱਕ।
ਜੋ ਆ ਲੱਗਦਾ।
ਦੋ ਆ ਹਨਾ, ਮੈਂ ਦੇਖਿਆ ਇੱਕ ਹੀ ਹੋਣਾ, ਦੋ ਆ,
ਕੀ
ਦੋ ਆ ਮੈਨੂੰ ਲੱਗਾ।
ਕੀ ਆਖਣਾ ਦੋ ਹੂੰ
ਹੂੰ ਮੈਂ ਕਹਿਣਾ ਵੀ ਦੋ ਆ, ਮੈਨੂੰ ਲੱਗਾ ਇੱਕ ਹੀ ਆ ਸ਼ਾਇਦ। ਹਾਂ ਅੱਗਾ ਨਹੀਂ, ਦੂਜਾ ਹੀ ਹੈ। ਕੱਲ ਸ਼ਾਮੀ ਜਦੋਂ ਆਏ ਨਾ, ਉਦੋਂ ਸੂਰਜ ਦਾ ਕਰਕੇ ਥੋੜਾ ਜਿਹਾ ਲੱਗਦਾ ਸੀ ਆਪਾਂ ਨੂੰ, ਦੇਖਦਾ ਨਹੀਂ ਕਲੀਅਰ। ਹੁਣ ਤੇ ਵਧੀਆ ਦਿਖਣ ਡਿਆ।
ਮਾਮਾ ਸੌ ਮੇਰਾ ਪੁੱਛ
ਉਹ ਉਧਰ ਦਿਖਦਾ ਗੁਰਦੁਆਰਾ ਉਹਦੇ ਇੱਥੋਂ। ਗਾੜੀ ਦੋ ਰੁੱਖ ਆਉਂਦੇ ਆ।
ਦੇਖਦਾ ਇੱਥੋਂ ਦੇਖਦਾ
ਕਿੱਥੇ ਭਲਾ?
ਆਹ ਦੋ ਰੁੱਖ ਆ ਉਹਨਾਂ ਦੇ ਵਿੱਚ, ਹਨਾ?
ਹਾਂ ਹਾਂ, you know that.
ਮੈਂ ਵੇਖ ਲਿਆ, ਦੇਖ ਗਿਆ ਕਿ ਇੱਥੇ ਝੰਡਾ ਹੁੰਦਾ ਸੀ, ਲਾਹ ਤਾ ਹਨਾ? ਉਹ ਜਿਹੜਾ ਸਾਹਮਣੇ, ਜਿਹੜਾ ਉਹ ਸਾਹਮਣੇ ਵਾਲਾ ਨਾ, ਤੇ ਉੱਥੇ ਝੰਡਾ ਹੁੰਦਾ ਸੀ, ਉਹ ਵੀ ਲਾਹ ਤਾ।
ਹਾਂ,
ਇੱਧਰ ਵਾਲੇ ਤੋਂ ਵੀ ਲਾਹ ਤਾ ਨਾ, ਆਪਣੇ ਤੋਂ ਵੀ।
ਓਏ ਮੀਂਹ ਮੂੰਹ, ਹੁਣ ਮੀਂਹਾਂ ਦੇ ਦਿਨ ਨਾ, ਤਾਂ ਕਰਕੇ ਲਾਏ ਆ।
ਠੀਕ ਹੈ, ਤੁਸੀਂ ਤਾਂ ਆਉਂਦੇ ਰਹਿੰਦੇ ਹੋਣੇ ਹਨਾ?
ਹੂੰ।
ਸਹੀ ਹੈ। ਲਓ ਵੀ ਮਿੱਤਰੋ, ਕਰੋ ਚੈੱਕ, ਆਹ ਜ਼ੀਰੋ ਲਾਈਨ ਬਾਰਡਰ ਹੈ ਆਪਣਾ, ਇੱਧਰ ਇੰਡੀਆ ਤੇ ਉੱਧਰ ਪਾਕਿਸਤਾਨ। ਕਰੋ ਵਿਊ ਚੈੱਕ ਕਰੀ। ਮੈਂ ਇਸੇ ਕਰਕੇ ਅੱਜ ਜਲਦੀ ਆ ਗਿਆ, ਕਿਉਂਕਿ ਕੱਲ੍ਹ ਮੈਂ ਜਦੋਂ ਸ਼ਾਮੀ ਆਇਆ ਸੀ ਨਾ, ਤੇ ਸ਼ਾਮ ਦੇ ਟਾਈਮ ਵਿਊ ਨਹੀਂ ਏਡਾ ਖਰਾ ਜਿਹਾ ਹੁੰਦਾ, ਮਤਲਬ ਸੂਰਜ ਉੱਧਰ ਚਲ ਗਿਆ, ਇੱਧਰ ਆਪਣੇ ਵਾਲੀ ਸਾਈਡ ਆ। ਇੱਧਰ ਮਤਲਬ ਆਹ ਨਾਲ ਹੀ ਆਰਮੀ ਦੇ ਕੈਂਪ ਆ, ਮਤਲਬ ਆਰਮੀ ਦੇ ਬੰਦੇ ਰਹਿੰਦੇ ਇੱਥੇ, ਤੇ ਇੱਥੋਂ ਨਾਲ ਹੀ ਆਹ ਜ਼ੀਰੋ ਲਾਈਨ ਬਾਰਡਰ ਆ। ਤੇ ਉੱਧਰ ਜਿਹੜੀ ਕੱਲ੍ਹ ਵੀ ਦੱਸਿਆ ਸੀ ਕਿ ਉਹ ਜਿਹੜੀ ਚਿੱਟੀ ਪੱਟੀ ਹੈ ਨਾ, ਚਿੱਟੀ ਪੱਟੀ ਤੋਂ ਆਪਾਂ ਅੱਗੇ ਨਹੀਂ ਜਾ ਸਕਦੇ। ਇੱਥੇ ਤੱਕ ਠੀਕ ਆ, ਕਿਉਂਕਿ ਉੱਧਰ ਥੋੜ੍ਹਾ ਜਿਹਾ ਅੱਗੇ ਤੱਕ ਆਪਣੇ ਖੇਤੀ ਹੁੰਦੀ ਆ, ਆਪਣੇ ਕਈ ਲੋਕ ਇੱਧਰ ਦੇ ਜਿਨ੍ਹਾਂ ਦੀ ਉੱਧਰ ਪੈਲੀ ਹੈ, ਖੇਤੀ ਖੂਤੀ ਕਰਨ ਜਾਂਦੇ ਵਿਚਾਰੇ, ਤਾਂ ਕਰਕੇ ਉਹ ਆਪਣੇ ਉਹ ਰੱਖੀ ਆ ਉਹਨਾਂ ਨੇ ਜ਼ੀਰੋ ਲਾਈਨ ਰੱਖੀ ਵਿੱਚ ਉਹਦੇ ਵਿੱਚ। ਤੇ ਜਿਹੜੇ ਖੇਤੀ ਕਰਨ ਜਾਂਦੇ ਆ, ਤਕਰੀਬਨ ਇੱਕ ਜਵਾਨ ਨਾਲ ਜਾਂਦਾ ਇਹਨਾਂ ਦਾ ਆਰਮੀ ਦਾ, ਉੱਧਰ ਉਹਨਾਂ ਦਾ ਬਹਿੰਦਾ ਅਤੇ ਇੱਧਰ ਆਪਣਾ ਬਹਿੰਦਾ, ਇੱਦਾਂ ਹੁੰਦਾ ਹੈ ਸਿਸਟਮ। ਗੁਰਦੁਆਰਾ ਸਾਹਿਬ ਦਿਖਾਉਂਦੇ ਜੋੜਾ ਘਰ। ਪਹਿਲਾਂ ਤਾਂ ਜਿੱਦਾਂ ਮੀਟਿੰਗ ਹੁੰਦੀ ਆ ਉਹ ਸਾਰਾ ਦਿਖਾਉਂਦੇ ਆ, ਫਿਰ ਜਿੱਦਾਂ ਐਂਟਰੀ ਕਰਨੀ ਜੋੜਾ ਘਰ ਤੋਂ ਅੰਦਰ ਤੱਕ ਸਾਰਾ ਕੁਝ ਦਿਖਾਇਆ ਵਾ। ਮੈਂ ਤੁਹਾਨੂੰ ਥੋੜ੍ਹੀਆਂ ਥੋੜ੍ਹੀਆਂ ਕਲਿੱਪਾਂ ਐਡ ਕਰਕੇ ਵਿੱਚ ਸਾਰਾ ਕੁਝ ਦਿਖਾ ਦਿੰਦਾ, ਕਰੋ ਚੈੱਕ। ਆਹ ਜਿੱਥੇ ਆਪਣੇ ਸਾਰਾ ਕੁਝ ਉੱਥੇ ਜਮ੍ਹਾਂ ਕਰਵਾਈਦਾ, ਆਪਣੇ ਬੈਗ ਜਾਂ ਕੁਛ ਹੋਰ, ਜੇ ਕੋਈ ਚੀਜ਼ ਜਮ੍ਹਾਂ ਕਰਨ ਵਾਲੀ ਹੋਵੇ ਉਹ ਕਾਊਂਟਰ ਹੈ ਇੱਥੇ।
ਸਾਰਾ ਕੁਛ ਹੈਗਾ। ਬਾਕੀ ਤੁਸੀਂ ਆਹ ਵੀਡੀਓ ਨੂੰ ਸਪੋਰਟ ਕਰੋ, ਟਰਾਈ ਕਰਾਂਗੇ ਕਿ ਅਗਲੀ ਵੀਡੀਓ 'ਚ ਅਸੀਂ ਸ਼ਾਇਦ ਅੰਦਰੋਂ ਉੱਥੋਂ ਕਰਤਾਰਪੁਰ ਸਾਹਿਬ ਤੋਂ ਮੱਥਾ ਟੇਕ ਕੇ ਆਈਏ। ਜਿੰਨਾ ਹੋ ਸਕੇਗਾ ਓਨਾ ਵਧੀਆ ਟਰਾਈ ਕਰਾਂਗੇ ਵੀ ਵਧੀਆ ਤੋਂ ਵਧੀਆ ਵਲੋਗ ਲੈ ਕੇ ਆਈਏ ਅੱਗੇ ਤੋਂ। ਬਾਕੀ ਕਰੋ ਚੈੱਕ ਵਿਊ ਇੱਕ ਵਾਰੀ।
ਸਰੋਵਰ ਚੈੱਕ ਕਰ ਓਏ।
ਸਰੋਵਰ ਬਹੁਤ ਸੋਹਣਾ ਬਣਾਇਆ ਅੰਦਰ, ਦੇਖੋ। ਵਾਹਿਗੁਰੂ। ਇੱਥੇ ਆਣ ਕੇ ਵੀ ਐਂ ਲੱਗਦਾ ਹਨਾ ਜਿੱਦਾਂ ਉੱਧਰੇ ਚੱਲ ਗਏ ਹੁੰਦੇ, ਇੱਦਾਂ ਦੀ ਫੀਲਿੰਗ ਜਿਹੀ ਆਉਂਦੀ ਨਾ।
ਹਾਂ,
ਤਿੰਨ ਗੁਣਾ ਕਰੰਸੀ ਦਾ ਤੇ ਫਰਕ ਆ ਉੱਥੇ, ਦੋ ਕਿ ਪਤਾ ਨਹੀਂ ਤਿੰਨ ਜਾਂ ਢਾਈ, ਇੰਨਾ ਕੁ ਫਰਕ ਪੈਂਦਾ।
ਦੋ ਡੇਢ ਦੋ ਹੁੰਦਾ।
ਹਾਂ, ਪੱਕਾ ਹੁਣ ਪਤਾ ਨਹੀਂ, ਕਨਫਰਮ ਨਹੀਂ ਹੈ, ਪਰ ਇੰਨਾ ਕੁ ਫਰਕ ਪੈਂਦਾ। ਝੰਡੇ ਫਿਰ ਮੀਂਹ ਦਾ ਕਰਕੇ ਲਾਏ ਹਨਾ, ਹੋਰ ਤਾਂ ਕੋਈ ਰੀਜਨ ਹੋਣਾ ਨਹੀਂ। ਜਿੱਥੇ ਮੈਂ ਖਲੋਤਾ ਇਸ ਟਾਈਮ, ਇੱਥੋਂ ਲੋਕ ਦੂਰਬੀਨਾਂ ਵੇਖਦੇ ਹੁੰਦੇ ਸੀ ਗੁਰਦੁਆਰਾ ਸਾਹਿਬ ਉੱਧਰ ਪਰਲੇ ਬੰਨੇ ਦੂਰਬੀਨਾਂ ਵੇਖਦੇ ਸੀ, ਤੇ ਹੁਣ ਇੰਨਾ ਫਰਕ ਵਾ ਕਿ ਮਤਲਬ ਰਸਤਾ ਖੁੱਲ੍ਹ ਗਿਆ ਵਾ ਇੱਕ ਤੇ ਹਨਾ। ਤੇ ਇੱਥੇ ਇਤਿਹਾਸ ਪੜ੍ਹਿਆ ਅੱਗੇ ਆਪਾਂ, ਤੇ ਗੁਰੂ ਨਾਨਕ ਸਾਹਿਬ ਸੱਚਾ ਪਾਤਸ਼ਾਹ ਨੇ ਅਠਾਰਾਂ ਸਾਲ ਖੇਤੀ ਕੀਤੀ ਉੱਥੇ ਕਰਤਾਰਪੁਰ ਸਾਹਿਬ ਦੇ ਵਿੱਚ। ਮਤਲਬ ਆਪਣੀਆਂ ਜਿਹੜੀਆਂ ਚਾਰ ਉਦਾਸੀਆਂ ਪੂਰੀਆਂ ਕਰਨ ਤੋਂ ਬਾਅਦ ਅਠਾਰਾਂ ਸਾਲ ਇੱਥੇ ਆਪਣੇ ਪਰਿਵਾਰ ਸਮੇਤ ਰਹੇ ਤੇ ਖੇਤੀ ਕੀਤੀ ਇੱਥੇ ਆਪਣੇ ਕਰਤਾਰਪੁਰ ਸਾਹਿਬ 'ਚ। ਇਤਿਹਾਸ ਵੀ ਸੋਹਣਾ ਹੈ, ਪਰ ਇਹ ਵੀ ਚਲੋ ਵਧੀਆ ਵਾ, ਥੋੜ੍ਹੇ ਕੁ ਸਮੇਂ ਦੇ ਵਿੱਚ ਹੀ ਇੰਨਾ ਇੰਨੀ ਚੀਜ਼ ਜਿਹੜੀ ਚੇਂਜ ਹੋਈ ਹੈ ਹਨਾ, ਤੇ ਆਉਣਾ ਜਾਣਾ ਥੋੜ੍ਹਾ ਸੌਖਾ ਹੋ ਗਿਆ ਲੋਕਾਂ ਦਾ। ਨਹੀਂ ਤਾਂ ਪਹਿਲਾਂ ਇੱਥੇ ਚਲੋ ਆਪਣੀ ਰਿਸ਼ਤੇਦਾਰੀ ਆ, ਮੈਂ ਉੱਥੇ ਆਉਂਦਾ ਹੁੰਦਾ ਸੀ ਪਹਿਲਾਂ। ਜ ਇੱਥੇ ਜਿੱਥੇ ਖਲੋਤਾ ਨਾ, ਇਹ ਵੀ ਜਗ੍ਹਾ ਦਾ ਬੜਾ ਫਰਕ ਹੁੰਦਾ ਸੀ ਪਹਿਲਾਂ। ਮਤਲਬ ਇੱਥੇ ਦੂਰ ਆਹ ਸਾਹਮਣੇ ਜਿਹੜੀ ਕੰਧ ਵਾ, ਇਹਦੇ ਉੱਤੇ ਮਤਲਬ ਐਸੇ ਕੰਧ ਦੇ ਉੱਤੇ ਦੂਰਬੀਨ ਰੱਖੀ ਹੁੰਦੀ ਸੀ।
ਅਤੇ ਫਿਰ ਇੱਥੇ ਦੂਰਬੀਨ ਵੀ ਰੱਖਣੋਂ ਹਟ ਗਏ ਸੀਗੇ, ਇੰਨਾ ਮਤਲਬ ਚੇਂਜ ਹੋ ਗਿਆ। ਅਤੇ ਹੁਣ ਤਾਂ ਚਲੋ ਵਧੀਆ ਸੌਖਾ ਹੋ ਗਿਆ ਕੰਮ, ਥੋੜ੍ਹਾ ਹੀ ਖਰਚਾ ਵਾ, ਟਿਕਟ ਵੀ ਸਸਤੀ ਹੈ, ਜਾਣ ਆਉਣ ਸੌਖਾ ਹੋ ਗਿਆ, ਹੈ ਨਾ। ਅਤੇ ਬਾਕੀ ਕੋਈ ਨਹੀਂ, ਆਪਾਂ ਚੋਲਾ ਸਾਹਿਬ ਦੇ ਦਰਸ਼ਨ ਕਰਦੇ। ਅਤੇ ਇੱਕ ਚੀਜ਼ ਹੋਰ, ਗੁਰੂ ਘਰ ਦੇ ਵਿੱਚ ਮੈਂ ਬੋਲਦਾ ਤਾਂ ਨਹੀਂ ਹੁੰਦਾ ਜਾਂ ਬੋਲ ਕੇ ਤਾਂ ਘੱਟ ਦੱਸਦਾ ਹਾਂ, ਕਿਉਂਕਿ ਉੱਥੇ ਰਹਿਤ ਮਰਿਆਦਾ ਭੰਗ ਹੁੰਦੀ ਹੈ ਮੇਰੇ ਹਿਸਾਬ ਨਾਲ, ਮੈਨੂੰ ਨਹੀਂ ਸਹੀ ਲੱਗਦਾ, ਹੈ ਨਾ। ਵੀ ਚਲੋ ਸ਼ੋਟ ਲੈ ਲਈਦੇ ਅੰਦਰੋਂ, ਜਿਹਨਾਂ ਨਹੀਂ ਦਰਸ਼ਨ ਕੀਤੇ ਵਿਚਾਰੇ ਕਰ ਸਕਦੇ ਇੱਦਾਂ ਵੀਡੀਓ ਥਰੂ। ਅਤੇ ਇਹ ਹੈ ਕਿ ਮਤਲਬ ਥੋੜ੍ਹਾ ਔਖਾ ਲੱਗਦਾ ਵਾ ਵੀ ਮਤਲਬ ਉੱਥੇ ਐਂ ਲੱਗਦਾ ਵੀ ਜਿੱਦਾਂ ਵੀ ਅਸੀਂ ਬੋਲੇ ਤਾਂ ਪਤਾ ਨਹੀਂ ਕਿਸੇ ਨੂੰ ਗੁੱਸਾ ਨਾ ਲੱਗੇ ਜਾਂ ਬੁਰਾ ਨਾ ਲੱਗੇ, ਅਤੇ ਸਿਰਫ ਆਹ ਰੀਜਨ ਹੁੰਦਾ, ਤਾਂ ਕਰਕੇ ਆਪਾਂ ਉੱਥੇ ਗੁਰੂ ਘਰ ਥੋੜ੍ਹਾ ਘੱਟ ਬੋਲੀਦਾ, ਬਾਕੀ ਕੋਈ ਹੋਰ ਖਾਸ ਰੀਜਨ ਨਹੀਂ ਹੈ। ਅਤੇ ਦੋ ਗੁਰਦੁਆਰਾ ਸਾਹਿਬ ਹੈ ਇੱਥੇ, ਅਤੇ ਤੀਜਾ ਆਪਣੇ ਆਹ ਕੋਰੀਡੋਰ ਬਾਰਡਰ ਜਿਹੜਾ ਆਪਾਂ ਬਿਲਕੁਲ ਜ਼ੀਰੋ ਲਾਈਨ ਬਾਰਡਰ ਜਿੱਥੇ ਆਪਾਂ ਖੜ੍ਹੇ ਹਾਂ। ਆਹ ਤਿੰਨ ਚੀਜ਼ਾਂ ਆਪਾਂ ਇੱਥੇ ਇੱਕ ਵਲੋਗ ਦੇ ਵਿੱਚ ਕਵਰ ਕੀਤੀਆਂ ਹੈ। ਅਤੇ ਹੁਣ ਇੱਕ ਚੋਲਾ ਸਾਹਿਬ ਆ, ਤੁਹਾਨੂੰ ਉਹ ਵੀ ਦਿਖਾਉਂਦੇ, ਕੋਈ ਗੱਲ ਨਹੀਂ, ਬਸ ਪੰਜ ਦਸ ਮਿੰਟ ਤੱਕ ਇੱਥੋਂ ਨਿਕਲ ਜਾਣਾ, ਹੁਣ ਤੁਹਾਨੂੰ ਉਹ ਦਿਖਾਉਂਦੇ ਆ।
ਇੱਧਰ ਵੇਖੋ ਮਾਰਬਲ,
ਜੋ ਚਲੋ ਮਿਲਦੇ ਹਾਂ ਫਿਰ ਉੱਥੇ ਜਾ ਕੇ। ਆਜੋ।
ਉਹ ਚੈੱਕ ਕਰ,
ਡਿਜ਼ਾਇਨ ਬਹੁਤ ਸੋਹਣਾ ਪਿਆ ਹੈ ਨਾ ਇਹਦਾ।
ਸਾਰਾ ਮਾਰਬਲ ਲਾਇਆ ਮਾਮਾ।
ਓਏ ਹੋਏ, ਪਿੰਡ ਵੀ ਉੱਥੋਂ ਹਟਵਾਂ ਹੋਣਾ ਨਾ ਉਹਨਾਂ ਦਾ, ਹੈ ਨਾ?
ਉਹ ਪਿੱਛੇ ਪਿੰਡ ਆ ਪਾਕਿਸਤਾਨ ਦਾ।
ਬਿਲਕੁਲ ਨਾਲ ਹੀ ਆ। ਉੱਧਰੋਂ ਵੀ ਟਿਕਟ ਲੱਗਦੀ ਹੋਊਗੀ ਕਿ ਨਹੀਂ?
ਨਹੀਂ, ਉਹਨਾਂ ਤੋਂ ਤੇ ਆਪਣਾ ਮਾਮਾ।
ਉੱਧਰੋਂ ਕਿੱਥੇ ਲੱਗਣੀ ਪਰ, ਹੈ ਨਾ, ਨਾਲ ਹੀ ਆ ਪਿੰਡ।